ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani. ਇਸ ਸਮੇਂ ਮੈਂ ਗਰਾਊਂਡ ਜ਼ੀਰੋ ਤੋਂ ਆ। ਇਹ ਬੰਗਾ ਦਾ ਉਹ ਜਗ੍ਹਾ ਆ ਜਿੱਥੇ ਕਿ ਕੱਲ ਬੰਗਾ ਵਾਲਿਆਂ ਨੇ ਉਹ ਦੇਖਿਆ ਜਿਹਦੇ ਨਾਲ ਉਹਨਾਂ ਦੀ ਰੂਹ ਤੱਕ ਕੰਬ ਗਈ। ਆਮ ਦਿਨ ਸੀਗਾ, ਆਮ ਦਿਨ ਦੇ ਵਾਂਗੂ ਇੱਥੇ ਲੋਕ ਤੁਰੇ ਜਾ ਰਹੇ ਸੀਗੇ ਔਰ ਇਹ ਭਰਿਆ ਹੋਇਆ ਬੱਸ ਸਟੈਂਡ ਜਿੱਥੇ ਕਿ ਅਚਾਨਕ 2:30 ਦੇ ਕਰੀਬ ਇੱਕ ਚਿੱਟੀ ਸਕਾਰਪੀਓ ਆਉਂਦੀ ਹੈ, ਉਹਦੇ ਪਿੱਛੇ i20 ਲੱਗੀ ਹੋਈ ਹੈ ਔਰ ਇੱਥੇ ਆ ਕੇ ਤਾਬੜ ਤੋੜ ਗੋਲੀਆਂ ਚੱਲਣ ਲੱਗ ਪੈਂਦੀਆਂ ਨੇ। 40 ਦੇ ਕਰੀਬ ਰਾਉਂਡ ਕੱਢੇ ਜਾਂਦੇ ਆ। ਜਿਹੜੇ ਵਾਈਟ ਸਕਾਰਪੀਓ ਵਾਲੇ ਮੁੰਡੇ ਆ ਉਹ ਜ਼ਖਮੀ ਹੁੰਦੇ ਆ। ਫਿਰ ਉਹਨਾਂ ਨੂੰ ਜ਼ੇਰੇ ਇਲਾਜ ਇੱਥੇ ਲਾਗੇ ਹਸਪਤਾਲ ਪੈਂਦਾ ਆ ਗੁਰੂ ਨਾਨਕ ਮਿਸ਼ਨ, ਜਿਹੜਾ ਕਿ ਕਹਿ ਲਈਏ ਕਿ ਵੈਲਫੇਅਰ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਆ, ਔਰ ਉੱਥੋਂ ਉਹਨਾਂ ਨੂੰ ਰੈਫਰ ਕਰ ਦਿੰਦਾ ਡੀਐਮਸੀ ਲੁਧਿਆਣਾ, ਜਿੱਥੇ ਕਿ ਰੋਬਿਨ ਵੱਲ ਦੀ ਮੌਤ ਹੋ ਜਾਂਦੀ ਹੈ। ਪੁਲਿਸ ਬਿਲਕੁਲ ਲਾਗੇ ਥਾਣਾ ਆ ਔਰ ਇੱਥੇ ਤੇ ਲੋਕ ਸਹਿਮੇ ਹੋਏ ਨੇ, ਕਿਉਂਕਿ ਤੁਸੀਂ ਦੇਖੋ ਵੀ ਇਹ ਗਚਾ ਗਚ ਭਰਿਆ ਹੋਇਆ ਬਾਜ਼ਾਰ ਹੈ, ਕਿਸੇ ਦਾ ਕੋਈ ਜਵਾਕ ਜਾ ਰਿਹਾ, ਕੋਈ ਆਪ ਜਾ ਰਿਹਾ। ਖੁਦਾ ਨਾ ਖਾਸਤਾ ਇਹ ਗੋਲੀਆਂ ਜੇ ਉਹਨਾਂ ਦਾ ਸੀਨਾ ਪਾਰ ਦਿੰਦੀਆਂ ਤਾਂ ਕੀ ਹੁੰਦਾ ਔਰ ਕਿਵੇਂ ਉਹ ਜਿਹੜਾ ਆ ਆਪਣਾ ਗੁਜ਼ਰ ਬਸਰ ਕਰਦੇ। ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਲੋਕ ਇੱਥੇ ਜਿਨ੍ਹਾਂ ਨੇ ਸਭ ਕੁਝ ਦੇਖਿਆ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜਾ ਵੀ ਪੁੱਛ ਸਕਦੇ ਆ ਵੀ ਕੀ ਕੀ ਹੋਇਆ, ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ। ਔਰ ਸਾਡੀ ਕੋਸ਼ਿਸ਼ ਇਹ ਆ। ਕੱਲ ਤੁਸੀਂ ਇੱਥੇ ਸੀਗੇ ਜਦੋਂ ਗੋਲੀਆਂ ਚੱਲੀਆਂ? ਕਿੱਥੇ ਸੀਗੇ?
ਮੈਂ ਇੱਥੇ ਨਹੀਂ ਸੀ।
ਇੱਥੇ ਨਹੀਂ ਸੀਗੇ। ਪਤਾ ਕੁਝ ਦੱਸਿਆ ਕਿਦਾਂ ਨੇ ਕਿਸੇ ਨੇ?
ਤਾਂ ਪਤਾ ਲੱਗਾ ਵੀ ਇੱਥੇ ਗੋਲੀਆਂ ਚੱਲੀਆਂ ਸਾਹਮਣੇ। ਉਹ ਦੋ ਕਾਰਾਂ ਸੀਗੀਆਂ, ਦੂਸਰੀ ਸਕਾਰਪੀਓ ਸੀ, ਇੱਕ i20 ਸੀਗੀ। ਤਾਂ ਉਹ ਇੱਥੋਂ ਪਿੱਛੋਂ ਆਉਂਦੇ ਆ ਗੋਲੀਆਂ ਚਲਾਉਂਦੇ ਆ।
ਉਹ ਉਧਰ ਵਾਲੇ ਰੋਡ ਥਾਣੀ ਆਉਂਦੇ। ਕੋਈ ਇਹ ਕਿੱਥੋਂ ਆਉਂਦਾ? ਬਾਜ਼ਾਰ ਵੱਲੋਂ ਆਉਂਦਾ ਰੋਡ?
ਉਹ ਮੁਕੰਦਪੁਰ ਵੱਲੋਂ ਆਉਂਦਾ ਹੈ, ਉਹ ਮੰਦਰ ਵੱਲੋਂ।
ਅੱਛਾ, ਮੁਕੰਦਪੁਰੋਂ ਆਉਂਦਾ ਰੋਡ।
ਹਾਂ, ਉਹ ਮੁਕੰਦਪੁਰ ਵੱਲੋਂ।
ਇਹ ਬੜਾ ਔਖਾ ਆ ਵੀ ਤੁਸੀਂ ਇੱਥੇ ਕੰਮ ਲਈ ਬੈਠੇ ਹੋਏ ਆ, ਕੱਲ ਨੂੰ ਉਹ ਗੋਲੀਆਂ, ਕਿਉਂਕਿ 35 ਤੋਂ 40 ਫਾਇਰ ਕੱਢੇ ਵੀ ਕਿਸੇ ਦੇ ਵੀ ਲੱਗ ਸਕਦਾ, ਕਿਸੇ ਦੇ ਜਵਾਕ ਚਲੇ
ਲੱਗ ਸਕਦੀ ਸੀ। ਇਹ ਤਾਂ ਕੁਦਰਤੀ ਬਚਾਅ ਹੋ ਗਿਆ, ਜਿੰਨਾ ਬਚਾਅ ਹੋਣਾ ਸੀ। ਨਹੀਂ ਜਿੱਦਾਂ ਸ਼ਰੇਆਮ ਗੋਲੀਆਂ ਚੱਲੀਆਂ, ਬੰਦਾ ਬਹੁਤ ਮਰਨਾ ਸੀ। ਬੰਦੇ ਬਹੁਤ।
ਬਹੁਤ ਮਿਹਰਬਾਨੀ ਜੀ। ਤੁਸੀਂ ਦੇਖੋ, ਹਾਲਾਂਕਿ ਬਹੁਤੇ ਲੋਕ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦੇ ਜਿਨ੍ਹਾਂ ਨੇ ਉਹ ਮੰਜ਼ਰ ਵੇਖਿਆ ਹੋਇਆ, ਪਰ ਕੋਸ਼ਿਸ਼ ਇੰਨੀ ਆ ਵੀ ਤੁਹਾਨੂੰ ਉਹ ਦਿਖਾ ਲਈਏ ਵੀ ਕਿੱਦਾਂ ਹੋਇਆ। ਇਹ ਵੀ ਸ਼ਾਇਦ ਇੱਥੇ ਹੋਣਗੇ, ਪਰ ਇਹਨਾਂ ਨੇ ਸ਼ਾਇਦ ਕੈਮਰੇ ਦਾ ਕਰਕੇ ਕਹਿਤਾ ਮੈਂ ਇੱਥੇ ਨਹੀਂ ਸੀਗਾ। ਅੱਛੀ, ਕਿਸੇ ਡਾਕਟਰ ਦੇ ਨਾਲ ਗੱਲ ਕਰਕੇ ਆਏ ਆ ਜਿਹੜੇ ਹਸਪਤਾਲ ਦਾਖਲ ਹੋਇਆ, ਉਹ ਡਾਕਟਰ ਨੇ ਵੀ ਡਿਨਾਈ ਕਰ ਦਿੱਤਾ ਵੀ ਅਸੀਂ ਨਹੀਂ ਬੋਲਣਾ। ਡਰ ਇੱਥੋਂ ਤੱਕ ਆ ਲੋਕਾਂ ਨੂੰ ਵੀ ਜੇ ਅਸੀਂ ਬੋਲ ਦਿੱਤਾ, ਕੱਲ ਉਹ ਮੁੰਡਾ ਜਿਹੜਾ ਆ, ਨੌਜਵਾਨ ਮੁੰਡਾ ਮਾਰ ਦਿੱਤਾ ਤੇ ਸਾਨੂੰ ਨਾ ਮਾਰ ਦਿੱਤਾ ਜਾਵੇ। ਉਧਰ ਵੀ ਦੁਕਾਨ ਹੈ, ਉਧਰ ਦੀ ਵੀ ਗੱਲ ਕਰਾਂਗੇ। ਫਿਲਹਾਲ ਸਰ ਦੇਖੀਏ, ਔਰ ਇਹ ਤਸਵੀਰ ਜਿਹੜੀ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਲੈ ਕੇ ਆਈਏ, ਪਰ ਫਿਲਹਾਲ ਮੈਂ ਉਸ ਜਗ੍ਹਾ ਦੇ ਉੱਤੇ ਆ ਜਿੱਥੇ ਲੋਕੀ ਜਿਹੜੇ ਨੇ ਉਹ ਇੱਥੇ ਸੀਗੇ। ਉਹ ਕਹਿੰਦੇ ਅਸੀਂ ਆਪਣੀਆਂ ਦੁਕਾਨਾਂ ਤੱਕ ਛੱਡ ਕੇ ਨੱਠ ਗਏ ਆ ਔਰ ਕੋਸ਼ਿਸ਼ ਇਹ ਹੈ ਕਿ ਇਹਨਾਂ ਦੇ ਨਾਲ ਗੱਲਬਾਤ ਅਸੀਂ ਕਰਕੇ ਪਤਾ ਕਰ ਸਕੀਏ ਵੀ ਕਿਉਂ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਇਆ। ਭਾਜੀ, ਕੱਲ ਤੁਸੀਂ ਇੱਥੇ ਸੀਗੇ ਜਦੋਂ ਫਾਇਰਿੰਗ ਹੋਈ ਆ? ਕਿੱਥੇ ਕਿੱਥੇ ਸੀਗੇ ਤੁਸੀਂ?
ਘਰ ਤੋਂ।
ਘਰ ਸੀਗੇ। ਤੇ ਦੱਸਦੇ ਆ ਵੀ ਕਿੱਦਾਂ, ਕਿਵੇਂ ਕਿਵੇਂ, ਕੀ ਕੀ ਹੋਇਆ?
ਭਾਜੀ, ਹੁਣ ਹੋਇਆ ਉੱਥੇ ਗੱਡੀ ਠੋਕੀ ਆ, ਗੋਲੀਆਂ ਗੋਲੀਆਂ ਚੱਲੀਆਂ, ਪਰ ਕਿੱਦਾਂ ਹੋਈ ਆ ਇਹ ਨਹੀਂ ਪਤਾ, ਕਿੱਧਰੋਂ ਆਏ ਜਾਂ ਕਿੱਦਾਂ ਹੋਈ।
ਪਰ ਤੁਸੀਂ ਇੱਥੇ ਸਾਰੇ ਅੱਡੇ ਤੇ ਆਪਣੀਆਂ ਦੁਕਾਨਾਂ ਲਾਉਂਦੇ ਆ, ਆਪਣੀ ਰੋਜ਼ੀ ਰੋਟੀ ਲਾਉਂਦੇ ਹੋ। ਕੱਲ ਨੂੰ ਜੇ ਉਹ ਫਾਇਰ ਇਦਾਂ ਹੀ ਕੱਢ ਗਏ ਵੀ ਕਿਸੇ ਤੇ ਵੀ ਲੱਗ ਸਕਦਾ, ਤੁਹਾਡਾ ਨੁਕਸਾਨ ਹੋ ਸਕਦਾ।
ਬਿਲਕੁਲ ਬਿਲਕੁਲ ਹੋ ਸਕਦਾ ਆ। ਇੱਥੇ ਤਾਂ ਭਾਜੜ ਪੈ ਗਈ ਸੀ ਕਹਿੰਦੇ ਜਦੋਂ ਗੋਲੀਆਂ ਚੱਲੀਆਂ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਾ ਕਿਸੇ ਨੂੰ ਵੀ ਕੀ ਹੋਇਆ। ਜਦੋਂ ਦੋ ਕੁ ਗੋਲੀਆਂ ਚੱਲੀਆਂ, ਜਦ ਫਿਰ ਬਾਅਦ ਚ ਕਹਿੰਦੇ ਇਕੱਠੇ ਫਾਇਰ ਹੋਏ, ਫੇਰ ਤਾਂ ਇੱਥੇ ਭੱਜ ਦੌੜ ਮਚ ਗਈ। ਕੁਝ ਵੀ ਹੋ ਸਕਦਾ ਸੀਗਾ।
ਕਿਸੇ ਦਾ ਜਵਾਕ ਜਾ ਕੇ ਕੋਈ ਜਾਣ ਡਿਆ ਹੁੰਦਾ ਵੀ ਲਾਗੇ ਥਾਣਾ ਮਿਲਣ, ਹਲੇ ਤੱਕ ਕੋਈ ਡਿਪਲੋਇਮੈਂਟ ਨਹੀਂ ਇੱਥੇ ਆ। ਇੱਥੇ ਕੋਈ ਟੁਕੜੀ ਵੀ ਨਹੀਂ ਖਿਲਾਰੀ ਉਹਨਾਂ ਨੇ।
ਬਸ ਉਹ ਵੀ ਥੋੜਾ ਚਿਰ ਆਏ ਸੀਗੇ, ਬਾਅਦ ਚ ਆ ਰੱਸਾ ਰੁੱਸਾ ਜਿਹਾ ਬੰਨ ਕੇ ਫੇਰ ਚਲੇ ਗਏ ਆ, ਮੁੜ ਕੇ ਫੇਰ ਨਹੀਂ ਕੋਈ ਦੇਖਿਆ ਹੈਗਾ। ਅੱਜ ਤਾਂ ਕੋਈ ਦੇਖਿਆ ਹੀ ਨਹੀਂ ਹੈਗਾ।
ਸਹੀ, ਬਹੁਤ ਮਿਹਰਬਾਨੀ।
ਵੀ ਕੋਈ ਆਇਆ ਜਾਂ ਨਹੀਂ ਆਇਆ। ਸਵੇਰ ਦਾ ਮੈਂ ਇੱਥੇ ਹੀ ਆ, ਪਰ ਮੈਂ ਨਹੀਂ ਕੋਈ ਦੇਖਿਆ ਹੈਗਾ।
ਕਿੱਡੀ ਤਰਾਸਦੀ ਆ ਵੈਸੇ, ਜਿਹੜੀ ਸਰਕਾਰ ਅਸੀਂ ਚੁਣਦੇ ਆ, ਵੋਟਾਂ ਪਾਉਂਦੇ ਆ, ਸਭ ਕੁਝ ਕਰਦੇ ਆ ਜਾਂ ਐਡਮਿਨਿਸਟ੍ਰੇਟਿਵ ਚੁਣਦੇ ਆ। ਪੁਲਿਸ ਵਾਲੇ ਜਿਹੜੇ ਨੇ, ਮੈਂ ਇੱਥੇ ਦੇਖਿਆ ਵੀ ਉਹਨਾਂ ਨੇ ਕ੍ਰਾਈਮ ਸੀਨ ਨੂੰ ਉਹ ਕੀਤਾ ਤਾਂ ਹੋਇਆ ਰਾਉਂਡ ਅਪ, ਪਰ ਉਹ ਨਾਂ ਦਾ ਰਾਉਂਡ ਅਪ, ਪਰ ਰੱਸਾ ਕਿਤੇ ਆ, ਲੋਕ ਲੰਘਣ ਡੇ ਆ। ਕੱਲ ਨੂੰ ਉੱਥੋਂ ਕੀ ਲੈ ਲੈਣਗੇ? ਫੋਰੈਂਸਿਕ ਪਤਾ ਨਹੀਂ ਇਕੱਠਾ ਕਿੱਦਾਂ ਇਕੱਠਾ ਹੋਊਗਾ, ਕਿਸ ਤਰੀਕੇ ਨਾਲ ਹੋਊਗਾ। ਕੋਸ਼ਿਸ਼ ਇਹ ਆ ਵੀ ਕਿਸੇ ਦਾ ਵੀ ਕੋਈ, ਜਿਵੇਂ ਹੁਣ ਆ ਪਿੱਛੇ ਦੇਖੋ, ਜਵਾਕ ਆਪਣੀ ਮਾਂ ਦੇ ਨਾਲ ਆ ਔਰ ਉਹ ਬੱਸ ਸਟੈਂਡ ਚੜਨ ਲਈ ਕਿਤੇ ਆਏ ਆ। 35 ਤੋਂ 40 ਰਾਉਂਡ ਉਹਨਾਂ ਦੇ ਸਾਹਮਣੇ ਕੱਢੇ। ਪਹਿਲਾਂ ਤਾਂ ਜਵਾਕ ਟਰੋਮਾ ਚੋਂ ਨਹੀਂ ਨਿਕਲਦਾ ਤੇ ਖੁਦਾ ਨਾ ਖਾਸਤਾ ਕਿਸੇ ਦੇ ਨਾਲ ਗੋਲੀ ਖਹਿ ਜਾਵੇ, ਕੀ ਹੋਊਗਾ, ਕਿਸ ਤਰੀਕੇ ਦੇ ਨਾਲ ਹੋਊਗਾ? ਤੇ ਬੜੀ ਬੜੀ ਉਹ ਚੀਜ਼ ਜਿਹੜੀ ਆ ਕਸ਼ਮਕਸ਼ ਵਾਲੀ ਲੱਗਦੀ ਆ ਔਰ ਇਹ ਸਾਰੀਆਂ ਅਸੀਂ ਗੱਲਾਂ ਕਰਦੇ ਆ। ਸਹੀ ਹੈ। ਤੁਸੀਂ ਅੱਡੇ ਤੇ ਹੁੰਨੇ ਆ ਇੱਥੇ?
ਹਾਂਜੀ ਹਾਂਜੀ।
ਕੱਲ ਪਤਾ ਕੀ ਜਦੋਂ ਹੋਈ ਫਾਇਰਿੰਗ, ਇੱਥੇ ਸੀਗੇ ਜਾਂ ਕਿਤੇ ਦੂਰ ਸੀ?
ਨਹੀਂ, ਇੱਥੇ ਹੀ ਸੀ। ਵੈਸੇ ਤਾਂ ਅਸੀਂ ਸੋਚਿਆ ਪਟਾਕੇ ਚੱਲ ਰਹੇ ਕਿਤੇ।
ਹਾਂ।
ਉਹ ਸਾਲੇ ਦੇਖਿਆ ਤਾਂ ਗੱਡੀ ਵਾਪਸ ਬੈਕ ਮੁੜੀ ਆ ਤਾਂ ਗੋਲੀਆਂ ਚੱਲ ਰਹੀਆਂ ਸੀ।
ਪਰ ਬੜਾ ਨੁਕਸਾਨ ਆ ਵੀ ਭਰੇ ਬਾਜ਼ਾਰ ਦੇ ਵਿੱਚ ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਨੁਕਸਾਨ ਹੋ ਸਕਦਾ, ਪਬਲਿਕ ਦੇ ਹੋ ਵੀ ਸਕਦਾ ਸੀ।
ਕਿਹੜੀ ਕਿਹੜੀ ਗੱਡੀ ਸੀ?
ਗੱਡੀ ਇੱਕ ਬਲੈਰੋ ਕਰੇ, ਇੱਕ i20 ਕਰੇ।
ਅੱਛਾ।
ਬਲੈਰੋ ਤਾਂ ਇੱਥੇ ਹੀ ਸੀ ਨਾ ਜਿਹਦੇ ਵਿੱਚ ਗੋਲੀਆਂ ਲੱਗੀਆਂ।
35 ਤੋਂ 40 ਰਾਉਂਡ ਪੁਲਿਸ ਆਪ ਹੀ ਕਹੀ ਜਾਂਦੀ ਆ, ਤੇ ਜੇ ਕਿਸੇ ਆਮ ਬੰਦੇ ਦੇ ਨਾਲ
ਜਾਂਦੀ, ਬਹੁਤ ਨੁਕਸਾਨ ਸੀ ਪਬਲਿਕ ਦਾ। ਨਜਾਇਜ਼ ਹੀ ਨਜਾਇਜ਼ ਹੀ ਹੋਣਾ ਸੀ।
ਨਜਾਇਜ਼ ਹੀ ਹੋਣਾ। ਔਰ ਇਹ ਗੱਡੀ ਗੁੱਡੀ ਲੱਗ ਜਾਵੇ, ਜਿਸ ਹਿਸਾਬ ਦੇ ਨਾਲ ਉਹ ਮੁਕੰਦਪੁਰ ਵਾਲੀ ਸਾਈਡ ਤੋਂ ਆਏ ਆ।
ਹਾਂਜੀ ਹਾਂਜੀ ਜੀ, ਅੱਡੇ ਵਿੱਚੋਂ ਕਹਿੰਦੇ ਨਿਕਲੇ ਜੀ।
ਫਿਲਹਾਲ ਇਹ ਤਸਵੀਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਗੱਲਬਾਤ ਕਰ ਲਈਏ ਲੋਕਾਂ ਦੇ ਨਾਲ, ਕਿਉਂਕਿ ਬਾਜ਼ਾਰ ਦੇ ਵਿੱਚ ਲੋਕੀ, ਮੈਂ ਤੁਹਾਨੂੰ ਦੱਸਦਾ ਸਹੀ ਸੀ, ਨਹੀਂ ਬੋਲ ਰਹੇ। ਲੋਕਾਂ ਨੂੰ ਡਰ ਹੈ ਕਿਤੇ ਅੱਜ ਬੋਲਾਂਗੇ, ਕੱਲ੍ਹ ਨੂੰ ਸਾਡੇ ਵਾਲੇ ਨਾਲ ਕੁਝ ਹੋ ਗਿਆ ਤਾਂ ਫਿਰ ਕੀ ਕਰਾਂਗੇ। ਪਰ ਜ਼ਰੂਰੀ ਆ ਕਿ ਗੱਲ ਨੂੰ ਰਿਪੋਰਟ ਕਰਨਾ, ਇਸੇ ਕਰਕੇ jagbani ਵਾਲੇ ਇੱਥੇ ਖੜੇ ਆ। ਤੁਸੀਂ ਇੱਥੇ ਸੀਗੇ ਜਦੋਂ ਕੱਲ ਹੋਇਆ?
ਭਾਜੀ, ਹੈਗੇ ਤਾਂ ਇੱਥੇ ਹੀ, ਜਦ ਗੋਲੀਆਂ ਚੱਲੀਆਂ ਭੱਜਣੇ ਪਏ ਜੀ।
ਸਾਰਾ ਕੁਝ ਛੱਡ ਗਏ?
ਹਾਂਜੀ।
ਤੇ ਡਰ ਲੱਗਦਾ ਹੈ?
ਡਰ ਤਾਂ ਲੱਗਦਾ ਭਾਜੀ, ਜਦੋਂ ਗੋਲੀ ਚੱਲਦੀ ਉਹ ਤੇ ਡਰ ਤਾਂ ਲੱਗਣਾ ਹੀ ਆ।
ਪਹਿਲੀ ਵਾਰੀ ਹੋਇਆ ਬੰਗੇ ਚ ਆਹੀ?
ਪਹਿਲੀ ਵਾਰੀ ਹੋਇਆ ਕਿ ਇੰਨੀਆਂ ਗੋਲੀਆਂ ਲਗਾਤਾਰ ਤਾਂ ਨਹੀਂ।
ਉਹ ਗੱਡੀ ਚੋਂ ਬਾਹਰ ਨਿਕਲ ਆਏ, ਸੀਸੀਟੀਵੀ ਤੇ ਲੱਗਦਾ ਵੀ ਬਾਹਰ।
ਹਾਂਜੀ, ਗੱਡੀ ਚੋਂ ਬਾਹਰ ਨਿਕਲੇ ਸੀ।
i20?
ਹਾਂਜੀ।
ਇੱਥੇ ਸਾਹਮਣੇ ਹੀ ਚਲਾਉਂਦੇ ਰਹੇ?
ਹਾਂਜੀ, ਸਾਹਮਣੇ ਹੀ।
ਤੇ ਗੱਡੀ ਚੋਂ ਬਾਹਰ ਨਿਕਲ ਕੇ ਉਹ
ਫਿਰ ਉਹ ਸਾਨੂੰ ਤਾਂ ਭੱਜਣੇ ਪਿਆ, ਅਸੀਂ ਤਾਂ ਆਪਣੀ ਜਾਨ ਜਾਣੀ ਜੀ।
ਆਇਆ, ਤੁਸੀਂ ਭੱਜ ਗਏ?
ਹਾਂਜੀ।
ਪੂਰਾ ਕਹਿੰਦੇ ਪੂਰਾ ਅੱਡਾ ਹੀ ਖਾਲੀ ਹੋ ਗਿਆ ਪੂਰਾ।
ਪੂਰਾ ਅੱਡਾ ਹੀ ਖਾਲੀ ਹੋ ਗਿਆ। ਜਿੱਥੇ ਭਾਈ ਗੋਲੀਆਂ ਚੱਲਦੀਆਂ ਹੋਵੇ, ਉੱਥੇ ਕੋਈ ਖੜਦਾ ਜੀ?
ਨਹੀਂ ਆਹੋ, ਇਹ ਤੇ ਹੈ ਵੀ ਸਾਰੇ ਘਰੋਂ ਰੋਜ਼ੀ ਰੋਟੀ ਕਮਾਉਣ ਲਈ ਨਿਕਲੇ ਆ, ਜਾਨ ਥੋੜੀ ਦੇਣ ਲਈ।
ਕੋਈ ਇੱਧਰ ਉੱਧਰ ਗੋਲੀਆਂ ਉਹ ਦੇਖ ਕੇ ਥੋੜ੍ਹਾ ਚਲਾ ਰਹੇ ਸੀ, ਦੇਖ ਕੇ ਥੋੜ੍ਹਾ ਚਲਾ ਰਹੇ ਸੀ।
ਬਹੁਤ ਸ਼ੁਕਰੀਆ। ਹਾਂ, ਤੁਸੀਂ ਦੇਖੋ ਵੀ ਗੋਲੀਆਂ ਜਿਹੜੀਆਂ ਚੱਲੀਆਂ, ਹਰ ਕੋਈ ਕਹਿਣ ਡਿਆ ਵੀ ਕੋਈ ਦੇਖ ਕੇ ਥੋੜੀ ਚਲਾ ਰਿਹਾ ਸੀਗਾ। ਕੋਸ਼ਿਸ਼ ਇਹ ਆ ਵੀ ਇਹਨਾਂ ਲੋਕਾਂ ਤੱਕ ਜਾਂ ਜਿਹੜੇ ਲੋਕ ਇੱਥੇ ਖੜੇ ਆ, ਹਲੇ ਵੀ ਬੱਸ ਸਟੈਂਡ ਵਾਲੇ ਲੋਕ ਖੜੇ ਆ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਆ, ਜਿਹੜੇ ਸਬਜ਼ੀ ਵੇਚਦੇ ਆ ਜਾਂ ਫਿਰ ਆਪ ਆਏ ਆ, ਵੀ ਕੱਲ ਕਿਵੇਂ ਦਾ, ਕਿਸ ਤਰੀਕੇ ਦੇ ਨਾਲ ਸਭ ਕੁਝ ਹੋਇਆ। ਔਰ ਕਿਉਂਕਿ ਲੋਕ ਇੱਥੇ ਦੁਕਾਨ ਲਾਉਂਦੇ ਆ ਨਾ, ਸ਼ਾਇਦ ਮੈਂ ਉਹੀ ਕਹਿ ਰਿਹਾ ਵੀ ਕੋਈ ਬੋਲਣਾ ਨਹੀਂ ਚਾਹੁੰਦਾ, ਕੋਈ ਜਾਂਦਾ ਆ, ਕੋਈ ਕਿਤੇ ਜਾਂਦਾ ਆ, ਪਰ ਜ਼ਰੂਰੀ ਆ ਲੋਕਾਂ ਦੀ। ਬਾਈ, ਕੱਲ ਤੁਸੀਂ ਇੱਥੇ ਸੀਗੇ ਜਦੋਂ ਗੋਲੀਆਂ ਚੱਲੀਆਂ?
ਨਹੀਂ, ਮੇਰੇ ਭਰਾ ਸੀ ਬਾਈ।
ਭਰਾ ਸੀਗਾ? ਤੇ ਮਤਲਬ ਦੱਸਦਾ ਵੀ ਕੀ ਹੋਇਆ, ਕਿੱਦਾਂ ਹੋਇਆ?
भाई, कुछ हमें वैसे कुछ पता नहीं है।
ਕੁਝ ਪਤਾ ਨਹੀਂ, ਸਹੀ ਹੈ। ਨਹੀਂ, ਅਸੀਂ ਰਿਸਪੈਕਟ ਕਰਦੇ, ਸਾਨੂੰ ਕੋਈ ਨਹੀਂ ਵੀ ਜੇ ਤੁਸੀਂ ਨਹੀਂ ਬੋਲਣਾ ਤਾਂ ਵੀ ਠੀਕ ਆ, ਪਰ
ऐसा कुछ नहीं भाजी, जब मैं था ही नहीं तो मैं बताऊँ क्या?
ਠੀਕ ਹੈ। ਭਾਜੀ, ਤੁਸੀਂ ਸੀਗੇ?
ਭਾਜੀ, ਮੈਂ ਬੈਂਕ 'ਚ ਗਿਆ ਤਾਂ।
ਤੁਸੀਂ ਇੱਥੇ ਸੀਗੇ ਜਦੋਂ ਗੋਲੀਆਂ ਚੱਲੀ?
ਮੈਂ ਤਾਂ ਉੱਥੇ ਮੈਡਮ ਕੋ ਗਈ ਸੀਗੀ ਥਾਣੇ, ਪੀਸੀਸੀ ਦਾ ਸੀਗਾ ਮੇਰਾ ਕੰਮ ਕੋਈ, ਤੇ ਮੈਂ ਉੱਥੇ ਗਈ ਹੋ ਸੀਗੀ ਮੈਡਮ ਦੇ ਕੋਲ, ਤੇ ਬਾਅਦ ਵਿੱਚ ਆਇਆਂ ਨੂੰ ਪਤਾ ਲੱਗਿਆ ਸਾਨੂੰ ਵੀ ਆਹ ਕੁਛ ਹੋਇਆ।
ਪਰ ਕਿੰਨਾ ਔਖਾ ਆ ਕੋਈ ਇੱਥੇ ਮੈਂ ਦੇਖਿਆ ਛੋਟੇ ਛੋਟੇ ਜਵਾਕਾਂ ਦੇ ਨਾਲ ਮਾਵਾਂ ਖੜੀਆਂ ਬੱਸ ਚੜਨ ਨੂੰ।
ਸਾਰੇ ਖੜੇ ਸੀਗੇ ਸਾਰੇ, ਬਹੁਤ ਰਸ਼ ਸੀਗਾ ਇੱਥੇ, ਬਹੁਤ ਜ਼ਿਆਦਾ ਰਸ਼ ਸੀਗਾ।
ਪਰ ਜੇ ਕਿਸੇ ਛੋਟੇ ਜਵਾਕ ਦੇ ਲੱਗ ਜਾਏ, ਤੋਂ ਬਜ਼ੁਰਗ ਦੇ ਲੱਗ ਜਾਏ।
ਉਹੀ ਤਾਂ ਗੱਲ, ਉਹੀ ਤਾਂ ਦਹਿਸ਼ਤ ਬਹੁਤ ਫੈਲੀ ਹੋਈ ਸੀਗੀ ਭਾਜੀ।
ਕੱਲ ਸਾਰੇ ਕਹਿੰਦੇ ਨੱਠ ਗਏ ਇੱਥੋਂ ਬਾਅਦ ਵਿੱਚ।
ਨੱਠ ਗਏ ਸਾਰੇ, ਉਹੀ ਤਾਂ ਸਭ ਕੁਝ ਹੋ ਚੁੱਕਾ ਸੀ ਜਦ ਮੈਂ ਆਈ ਤਾਂ ਮੈਂ ਬਸ ਮਨ ਤਾਂ ਬਹੁਤ ਡਰਿਆ।
ਤੁਸੀਂ ਬੰਗਾ ਸ਼ਹਿਰ ਦੇ ਹੀ ਹੋ?
ਕੱਲ ਤੇ ਅਸੀਂ ਇੱਥੇ ਦੇ ਹੀ ਆ, ਨਾਲੇ ਪਿੰਡ ਵਾ ਸਾਡਾ। ਹਾਂ, ਆਏ ਤੇ ਜਦ ਮੈਂ ਆਈ ਆ ਜਦ ਤੇ ਸਾਰਾ ਕੁਝ ਹੋ ਚੁੱਕਾ ਸੀਗਾ। ਉਹੀ ਜਦ ਦੇਖਿਆ ਤੇ ਐਂਬੂਲੈਂਸ ਵਿੱਚ ਉਹਨਾਂ ਨੂੰ ਪਾਉਂਦੇ ਪਏ ਸੀਗੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਹਾਂਜੀ।
ਸਹੀ।
ਮਾਵਾਂ ਦੇ ਨਾਲ ਛੋਟੇ ਛੋਟੇ ਜਵਾਕ ਆ।
ਜਵਾਕ ਆ, ਸਾਰੇ ਆ ਭਾਜੀ, ਸਾਰੇ ਹੀ ਆ, ਜੇ ਕਿਸੇ ਹੋਰ ਦੇ ਲੱਗ ਜਾਂਦੀ।
35 ਤੋਂ 40 ਕਹਿੰਦੇ।
ਬਹੁਤ ਜ਼ਿਆਦਾ ਕਹਿੰਦੇ ਹੋਏ ਆ, ਪਰ ਅਸੀਂ ਤਾਂ ਉਹ ਮੈਂ ਉੱਥੇ ਗਈ ਸੀ ਥਾਣੇ, ਮੈਡਮ ਨੂੰ ਬੇਸ਼ੱਕ ਪੁੱਛ ਲਓ ਜਾ ਕੇ, ਪੀਸੀਸੀ ਦਾ ਮੇਰਾ ਸੀਗਾ ਕੋਈ, ਉਹ ਮੈਡਮ ਆ, ਉਹਨਾਂ ਨੇ ਗਾਈ ਦਾ ਦੁੱਧ, ਉਹਨੇ ਮੈਨੂੰ, ਮੇਰੀ ਫਰੈਂਡ ਆ, ਗਾਈ ਦਾ ਦੁੱਧ ਲੈਣਾ ਸੀਗਾ ਉਹਨਾਂ ਨੇ। ਉਹ ਕਹਿੰਦੀ ਜੇ ਕਿਸੇ ਦੇ ਕੋਲ ਤੁਹਾਡੇ ਪਿੰਡ ਹੈਗਾ ਤੇ ਮਤਲਬ ਸਾਨੂੰ ਦਵਾ ਦਿਓ, ਹਨਾ। ਤੇ ਤਾਂ ਮੈਂ ਗਈ ਸੀਗੀ। ਜਦੋਂ ਆਏ ਤਾਂ ਆਹੀ ਕੁਛ ਦੇਖਣ ਨੂੰ ਸਾਨੂੰ ਮਿਲਿਆ ਜ਼ਿਆਦਾ। ਭਾਜੀ, ਵੀਡੀਓ ਨਾ ਇੰਨੀ ਬਣਾਓ ਸਾਡਾ।
ਬਹੁਤ ਸ਼ੁਕਰੀਆ। ਫਿਲਹਾਲ ਇਹ
ਗਲਤ ਹੋਇਆ, ਜੋ ਵੀ ਕੁਛ ਹੋਇਆ ਗਲਤ ਬਹੁਤ ਹੋਇਆ ਨਾ, ਹੋਣਾ ਨਹੀਂ ਚਾਹੀਦਾ।
ਗਲਤ। ਦੇਖੋ, ਬਹੁਤੇ ਲੋਕ ਜਿਹੜੇ ਇਸ ਅੱਡੇ ਤੇ ਖੜੇ ਆ, ਉਹ ਨਹੀਂ ਬੋਲਣਾ ਚਾਹੁੰਦੇ। ਉਹਨਾਂ ਨੂੰ ਪਤਾ ਜੇ ਕੱਲ ਇੱਥੇ ਚੱਲ ਸਕਦਾ ਤੇ ਕੱਲ ਕੋਈ ਵੀਡੀਓ ਦੇਖ ਕੇ ਸਾਡੇ ਪਿੱਛੇ ਨਾ ਆ ਜਾਵੇ ਜਾਂ ਆ ਨਾ ਆ ਜਾਵੇ। ਪਰ ਸਵਾਲ ਇਹ ਆ ਵੀ ਕਿੱਦਾਂ ਤੇ ਕਿਸ ਤਰੀਕੇ ਦੇ ਨਾਲ ਹੋਇਆ, ਭਰੇ ਅੱਡੇ ਦੇ ਵਿੱਚ ਇਹ ਸਭ ਕੁਝ ਕਿੱਦਾਂ ਹੋ ਗਿਆ। ਅੱਛਾ ਭਾਜੀ, ਤੁਸੀਂ ਕੱਲ ਇੱਥੇ ਸੀਗੇ ਜਦੋਂ ਗੋਲੀਆਂ ਚੱਲੀਆਂ ਸਾਹਮਣੇ?
इधर ही था भाजी।
ਫਿਰ ਕੀ ਕੀ ਸੀਗਾ, ਮਾੜਾ ਦੱਸੋਗੇ?
अरे, गोली चलता था तो लगता है कि पटाखा उटाखा बजता है। बाद में उधर से पब्लिक भागने लगा तो मैं भी उधर भाग के गया भाजी।
ਕਹਿੰਦੇ ਪੂਰਾ ਅੱਡਾ ਖਾਲੀ ਹੋ ਗਿਆ, ਇਦਾਂ ਲੋਕੀ ਨੱਠ ਗਏ।
हाँ, इधर से तो ਨੱਠ के इधर उधर सारे भागता था। हाँ जी।
ਸਹੀ ਹੈ, ਪਰ ਕਿੰਨਾ ਗਲਤ ਆ ਵੀ ਇਹ ਅੱਡਾ ਇੰਨਾ ਭਰਿਆ ਹੋਇਆ, ਉਹ ਮੁਕੰਦਪੁਰੋਂ ਆਉਣ ਡਏ ਆ ਰੋਡ ਤੇ ਕਿਸੇ ਦੇ ਤੁਹਾਡੇ ਲੱਗ ਜਾਵੇ ਜਾਂ ਕਿਸੇ ਹੋਰ ਦੇ ਇਦਾਂ ਆਸੇ-ਪਾਸੇ ਲੱਗ ਜਾਵੇ।
ਇਹ ਤਾਂ ਗੱਲ ਹੈਗਾ ਭਾਜੀ, किसी को लग जाऊगा।
ਕਿੰਨਾ ਔਖਾ ਆ।
ਔਖਾ तो हैगा भाजी, बहुत ਔਖਾ है यार।
ਉਸ ਤੋਂ ਬਾਅਦ ਪੁਲਿਸ ਪਾਰਟੀ ਕਿੰਨੇ ਦੇਰ ਰਹੀ ਇੱਥੇ?
पुलिस आया 10-15 मिनट के बाद इधर से।
10-15 ਮਿੰਟ ਬਾਅਦ ਆਇਆ?
10 ਮਿੰਟ, 5 ਮਿੰਟ इधर ही आया।
ਅੱਛਾ।
हाँ जी।
ਸਹੀ ਹੈ। ਇਹ ਕੋਸ਼ਿਸ਼ ਹੈ ਵੀ ਤੁਹਾਨੂੰ ਰਿਪੋਰਟ ਗਰਾਊਂਡ ਦਿਖਾਈ ਜਾਵੇ ਵੀ ਕਿੱਦਾਂ ਤੇ ਕੀ ਹੋਇਆ ਤੇ ਕਿਸ ਤਰੀਕੇ ਨਾਲ ਹੋਇਆ। ਹਾਲਾਂਕਿ ਉਹ ਤੁਸੀਂ ਦੇਖੋ ਵੀ ਸਾਹਮਣਾ ਜਿਹੜਾ ਮੁਕੰਦਪੁਰ ਵਾਲਾ ਰੋਡ ਹੈ, ਉਹ ਕਿੰਨਾ ਪੈਕ ਜਾਮ ਆ, ਔਰ ਜਦੋਂ ਲੋਕੀ ਉੱਥੋਂ ਨਿਕਲਦੇ ਆ ਤੇ ਕਿੰਨਾ ਰਸ਼ ਹੋ ਜਾਂਦਾ ਤੇ ਕਿੱਦਾਂ ਲੋਕਾਂ ਦੀ ਜਾਨ ਤੇ ਬਣੀ ਹੋਊਗੀ ਵੀ ਕਿੰਨੇ ਥੋੜੇ ਸਮੇਂ ਦੇ ਵਿੱਚ ਉਹ ਨੱਠੇ ਹੋਣਗੇ, ਕਿੰਨੇ ਥੋੜੇ ਸਮੇਂ ਦੇ ਵਿੱਚ ਉਹ ਆਏ ਹੋਣਗੇ। ਮਤਲਬ ਇਹ ਸਾਰਾ ਕੁਝ ਜਿਹੜਾ ਆ ਕਿੱਡਾ ਨੁਕਸਾਨ ਕਰ ਸਕਦਾ ਆ ਆਮ ਲੋਕਾਂ ਦਾ। ਇਹ ਕਹਿਣਾ ਸੌਖਾ ਵੀ ਹੁਣ ਇੱਥੇ ਜੋ ਹੋਇਆ ਜਾਂ ਕਿੱਦਾਂ ਹੋਇਆ, ਕਿਵੇਂ ਹੋਇਆ। ਕੋਸ਼ਿਸ਼ ਹੈ ਵੀ ਜਿੰਨੇ ਵੀ ਚਸ਼ਮਦੀਦ ਅਸੀਂ ਜਿਨ੍ਹਾਂ ਨਾਲ ਗੱਲ ਕਰ ਸਕੀਏ, ਉਹ ਗੱਲ ਕਰਦੇ ਰਹੀਏ। ਪਰ ਅੱਗੇ ਇੱਧਰ ਵੀ ਜਾਂਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਪਰਲੀ ਸਾਈਡ ਤੇ ਵੀ ਅਸੀਂ ਲੈ ਕੇ ਜਾਵਾਂਗੇ। आप यहाँ पे थे कल जब वो फायर हुआ?
जिस टाइम तो हुआ था उस टाइम नहीं थे हम लोग।
पता लग गया क्या हुआ?
पता तो लगा कि इधर मतलब गोली चली है।
ਸਿੰਘ ਸਾਹਿਬ, ਤੁਸੀਂ ਇੱਥੇ ਸੀਗੇ?
ਨਹੀਂ, ਮੈਂ ਘਰੇ ਗਿਆ ਸੀ।
ਘਰੇ ਗਿਆ।
ਹਾਂਜੀ।
ਪਰ ਕਿੰਨਾ ਮਾੜਾ ਵੀ ਤੁਸੀਂ ਇੱਥੇ ਅੱਡਿਆਂ ਤੇ ਦੁਕਾਨਾਂ ਲਾਉਂਦੇ ਆ ਤੇ ਕੋਈ ਮਤਲਬ ਸ਼ਰੇਆਮ ਹੀ ਗੋਲੀਆਂ ਚਲਾਈ ਜਾਂਦਾ।
ਹਾਂ, ਮਿਸਿਸ ਮੇਰੀ ਦੱਸਦੀ ਸੀ ਕਿ ਵੀ ਇੱਥੇ ਮਤਲਬ ਯਕਦਮ ਉਧਰੋਂ ਗੱਡੀ ਆਈ, ਫਾਇਰਿੰਗ ਆ ਤੇ ਉੱਥੇ ਲੱਗੀ ਡਿਵਾਈਡਰ। ਉੱਤੇ ਚੜ ਗਈ ਤੇ ਉਹਨੀ ਪਿੱਛੇ ਆ ਕੇ ਗੱਡੀਆਂ ਮੈਂ ਗੋਲੀਆਂ ਵੱਜਦੀਆਂ ਨਜ਼ਰ ਆਈਆਂ।
ਬੰਦੇ ਦਾ ਨਹੀਂ ਪਤਾ ਲੱਗਾ ਮਤਲਬ ਕੌਣ ਸੀ ਕੌਣ ਨਹੀਂ ਸੀਗੇ।
ਤੇ ਬੰਦੇ ਦਾ ਨਹੀਂ ਪਤਾ?
ਗੋਲੀਆਂ ਤਾਂ ਇੱਦਾਂ ਚੱਲੀਆਂ, ਦੜ ਦੜ ਕਹਿੰਦੇ ਚੱਲੀਆਂ। ਮਿਸਿਸ ਮੇਰੀ ਦਾਦੀ ਮੈਨੂੰ ਫੋਨ ਕੀਤਾ ਜੀ ਵੀ ਆ ਜਾਓ ਛੇਤੀ ਵੀ ਇੱਥੇ ਗੋਲੀਆਂ ਚੱਲਦੀਆਂ।
ਡਰ ਤੇ ਲੱਗਦਾ ਨਾ ਕਿ ਤੁਸੀਂ
ਮੈਂ ਘਰੇ ਸੀਗਾ ਨਾ ਗਿਆ, ਮੈਂ ਗਿਆ ਹੀ ਸੀਗਾ ਜੇ 10 ਕੁ ਮਿੰਟ ਹੋਏ ਸੀਗੇ ਇਹਨੂੰ ਮੈਨੂੰ।
ਡਰਨ ਤਾਂ ਗੱਲ ਹੀ ਹੈਗਾ ਉਹਦਾ।
ਹਾਂ, ਕਹਿੰਦੇ ਸਾਰਾ ਅੱਡਾ ਖਾਲੀ ਹੋ ਗਿਆ ਸੀਗਾ, ਨੱਠ ਗਏ ਲੋਕੀ।
ਹਾਂਜੀ।
ਆਹੋ ਆਹੋ, ਸਾਰੇ ਭੱਜਣ ਲੱਗੇ ਸੀ, ਮਤਲਬ ਗੋਲੀਆਂ ਜਦੋਂ ਚੱਲੀ ਭੱਜਣ ਲੱਗਾ।
ਬਹੁਤ ਸੀ, ਰੱਛ ਬਹੁਤ ਸੀ, ਬੰਨੀ ਭੀੜ ਹੋਈ ਸੀ ਨਾ, ਗੱਲਾਂ ਛੱਡ ਦੇ। ਹਾਂਜੀ, ਵੀ ਚੱਕ ਕੇ ਐਂਬੂਲੈਂਸ ਵਿੱਚ ਉਹਨਾਂ ਵਿਚਾਰਿਆਂ ਨੂੰ ਲੈ ਗਏ ਤੇ ਪਬਲਿਕ ਨੇ ਵਧੀਆ ਮਦਦ ਕੀਤੀ ਉਹਨਾਂ ਦੀ।
ਡਰ ਨਹੀਂ ਲੱਗਦਾ ਵੀ ਤੁਸੀਂ ਅੱਡੇ ਤੇ ਖੜੇ ਆ ਮੈਂ ਕੱਲ ਨੂੰ?
ਹੁਣ ਲੱਗਦਾ ਸਰ ਜੀ, ਹੁਣ ਕੀ ਕਰਨਾ, ਬਿਜ਼ਨਸ ਤਾਂ ਕਰਨਾ ਹੀ ਪੈਣਾ ਮਾੜਾ ਮੋਟਾ ਖਾਣ ਲਈ ਤਾਂ ਕੰਮ। ਹਾਂ, ਕਿਸੇ ਨੂੰ ਕਿ ਅੱਜ ਦਾ ਪਤਾ ਭਰੋਸਾ ਥੋੜਾ, ਕੱਲ੍ਹ ਕੀ ਹੋ ਜਾਣਾ, ਕੱਲ੍ਹ ਨੂੰ ਕੀ ਨਹੀਂ ਹੋਣਾ, ਕਿਸੇ ਨੂੰ ਕੀ ਪਤਾ ਦਾ ਜੀ। ਹਾਂਜੀ।
ਜਦੋਂ ਤੁਹਾਨੂੰ ਇੰਨਾ ਇੰਨਾ ਯਕੀਨ ਹੋ ਜਾਵੇ ਵੀ ਕੱਲ ਦਾ ਭਰੋਸਾ ਨਹੀਂ, ਵੀ ਹੁਣ ਡਰ ਕੇ ਕੀ ਬਣੂਗਾ, ਤਾਂ ਤੁਸੀਂ ਅੰਦਾਜ਼ਾ ਲਾਓ ਫਿਰ ਸਰਕਾਰ ਦੇ ਕੋਲੋਂ ਜਾਂ ਫਿਰ ਇਹ ਕਹਿ ਲਓ ਕਿ ਜਿਹੜਾ ਐਡਮਿਨਿਸਟ੍ਰੇਟਿਵ ਇੱਥੇ ਆ ਉਹਦੇ ਕੋਲੋਂ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਕਿੱਥੇ ਜਾ ਕੇ ਖੜ ਜਾਂਦੀਆਂ, ਇਹ ਤਾਂ ਟਾਈਮ ਦੱਸੇਗਾ। ਫਿਲਹਾਲ ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਮੋਨੂ ਦੇ ਨਾਲ, ਬੰਗਾ ਦੇ ਬੱਸ ਅੱਡੇ ਤੋਂ।